ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ ਤਾਂ ਰਾਤ ਦੀਆਂ ਬਚੀਆਂ ਦੋ ਰੋਟੀਆਂ ਸਵੇਰੇ ਦੁੱਧ ਵਿੱਚ ਭਿਉਂ ਕੇ ਤੀਹ ਮਿੰਟ ਲਈ ਰੱਖ ਦਿਓ, ਫਿਰ ਇਹਨਾਂ ਨੂੰ ਖਾਲੀ ਪੇਟ ਖਾਓ ਤੇ ਸ਼ਾਮ ਨੂੰ ਸੌਣ ਤੋਂ ਪਹਿਲਾਂ ਖਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਕਬਜ਼ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਦੋ, ਜੇਕਰ ਤੁਸੀਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਮੁਲੱਠੀ ਵਾਲਾ ਦੁੱਧ ਪੀ ਲੈਂਦੇ ਹੋ ਤਾਂ ਤੁਹਾਨੂੰ ਕਦੇ ਵੀ ਨੀਂਦ ਨਾ ਆਉਣ ਦੀ ਸਮੱਸਿਆ ਨਹੀਂ ਰਹੇਗੀ। ਨੰਬਰ ਤਿੰਨ, ਜੇਕਰ ਤੁਹਾਨੂੰ ਸਰਦੀ ਜ਼ੁਕਾਮ ਦੀ ਸਮੱਸਿਆ ਜ਼ਿਆਦਾ ਹੋਵੇ ਤਾਂ ਇੱਕ ਅਮਰੂਦ ਨੂੰ ਗੈਸ ਉੱਪਰ ਰੱਖ ਕੇ ਚੰਗੀ ਤਰ੍ਹਾਂ ਭੁੰਨ ਲਓ, ਫਿਰ ਇਸ ਦਾ ਛਿਲਕਾ ਉਤਾਰ ਕੇ ਖਾ ਲਓ। ਇਸ ਦੇ ਬਰੀਕ ਬਰੀਕ ਪੀਸ ਕਰਕੇ ਉੱਪਰ ਲੌਂਗ ਪਾਊਡਰ ਅਤੇ ਕਾਲਾ ਨਮਕ ਪਾ ਕੇ ਤੁਹਾਡਾ ਸਰਦੀ ਜ਼ੁਕਾਮ ਛੂ ਮੰਤਰ ਹੋ ਜਾਵੇਗਾ। ਨੰਬਰ ਚਾਰ, ਜੇਕਰ ਤੁਸੀਂ ਫਟਕੜੀ ਉੱਪਰ ਗੁਲਾਬ ਜਲ ਲਗਾ ਕੇ ਆਪਣੇ ਚਿਹਰੇ ਉੱਪਰ ਮਸਲ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਨਿਖਾਰ ਆਵੇਗਾ। ਨੰਬਰ ਪੰਜ, ਜਿਹੜੀਆਂ ਔਰਤਾਂ ਰੋਜ਼ਾਨਾ ਖਾਣੇ ਵਿੱਚ ਸਲਾਦ ਦਾ ਸੇਵਨ ਕਰਦੀਆਂ ਹਨ, ਉਹਨਾਂ ਔਰਤਾਂ ਨੂੰ ਸਰੀਰਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਛੇ, ਜੇਕਰ ਤੁਸੀਂ ਰੋਜ਼ਾਨਾ ਸਵੇਰੇ ਉੱਠਣ ਸਾਰ ਗਰਮ ਪਾਣੀ ਦੀ ਭਾਫ਼ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਦਿਨਾਂ ਵਿੱਚ ਹੀ ਚਮਕ ਆਉਣ ਲੱਗ ਜਾਵੇਗੀ। ਨੰਬਰ ਸੱਤ, vastu shastra ਦੇ ਅਨੁਸਾਰ ਘਰ ਵਿੱਚ ਜੁੱਤੀਆਂ ਅਤੇ ਚੱਪਲਾਂ ਦੀ ਅਲਮਾਰੀ ਹਮੇਸ਼ਾ ਦੱਖਣ ਜਾਂ ਪੱਛਮ ਦਿਸ਼ਾ ਵਿੱਚ ਹੋਣੀ ਚਾਹੀਦੀ ਹੈ। ਬਾਹਰੋਂ ਆਉਣ ਸਮੇਂ ਆਪਣੇ ਜੁੱਤੇ ਅਤੇ ਚੱਪਲਾਂ ਨੂੰ ਦੱਖਣ ਜਾਂ ਪੱਛਮ ਦਿਸ਼ਾ ਵਿੱਚ ਹੀ ਉਤਾਰੋ। ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਘਰ ਦੇ ਮੁੱਖ ਦਰਵਾਜ਼ੇ 'ਤੇ ਜੁੱਤੀਆਂ ਅਤੇ ਚੱਪਲਾਂ ਨਾ ਉਤਾਰੀਆਂ ਜਾਣ। ਨੰਬਰ ਅੱਠ, ਜਦੋਂ ਵੀ ਔਰਤਾਂ ਕੋਈ ਵੀ ਤਲੀ ਹੋਈ ਚੀਜ਼ ਬਣਾਉਣ ਤਾਂ ਉਸ ਦੇ ਘੋਲ ਜਾਂ ਫਿਰ ਮਸਾਲੇ ਵਿੱਚ ਹਲਕਾ ਜਿਹਾ ਨਿੰਬੂ ਨਿਚੋੜ ਕੇ ਪਾ ਦਿਓ, ਤਾਂ ਇਸ ਨਾਲ ਤੁਹਾਡਾ ਖਾਣਾ ਬਹੁਤ ਹੀ ਸਵਾਦ ਬਣੇਗਾ। ਨੰਬਰ ਨੌ, ਜਦੋਂ ਵੀ ਤੁਸੀਂ ਰੋਟੀ ਖਾਂਦੇ ਹੋ ਤਾਂ ਉਸ ਵਿੱਚ ਕਦੇ ਵੀ ਚਾਹ ਦਾ ਸੇਵਨ ਭੁੱਲ ਕੇ ਵੀ ਨਾ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਪੇਟ ਵਿੱਚ ਅਨੇਕਾਂ ਹੀ ਸਮੱਸਿਆਵਾਂ ਹੋ ਸਕਦੀਆਂ ਹਨ। ਨੰਬਰ ਦਸ, ਜੇਕਰ ਤੁਸੀਂ ਸ਼ਹਿਦ ਵਿੱਚ ਕਾਲੀ ਮਿਰਚ ਅਤੇ ਆਂਵਲਾ ਪਾਊਡਰ ਮਿਕਸ ਕਰਕੇ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੀਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੁੰਦੀਆਂ ਹਨ। ਨੰਬਰ ਗਿਆਰਾਂ, ਜਿਹੜੀਆਂ ਔਰਤਾਂ ਇਕੱਲਾ ਰਹਿਣਾ ਹੀ ਪਸੰਦ ਕਰਦੀਆਂ, ਅਜਿਹੀਆਂ ਔਰਤਾਂ ਨੂੰ ਕੋਈ ਬੁਲਾਵੇ ਜਾਂ ਨਾ ਬੁਲਾਵੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਨੰਬਰ ਬਾਰਾਂ, ਜੇਕਰ ਤੁਸੀਂ ਪ੍ਰੈਸ ਉੱਪਰ ਹਲਕੇ ਗਰਮ ਹੋਣ 'ਤੇ ਨਮਕ ਲਗਾ ਕੇ ਰਗੜ ਦੋ ਤਾਂ ਇਸ ਨਾਲ ਉਸਦੇ ਸਾਰੇ ਦਾਗ ਧੱਬੇ ਸਾਫ਼ ਹੋ ਜਾਣਗੇ। ਇਸ ਠੰਡੀ ਕਰਨ ਤੋਂ ਬਾਅਦ ਸਾਫ਼ ਕੱਪੜੇ ਨਾਲ ਸਾਫ਼ ਕਰਕੇ ਪ੍ਰੈਸ ਕਰੋ। ਇਸ ਤਰ੍ਹਾਂ ਕਰਨ ਨਾਲ ਪ੍ਰੈਸ ਵੀ ਬਹੁਤ ਹੀ ਵਧੀਆ ਹੋਵੇਗੀ। ਨੰਬਰ ਤੇਰਾਂ, ਜੇਕਰ ਤੁਸੀਂ ਸਰ੍ਹੋਂ ਦੇ ਤੇਲ ਵਿੱਚ ਐਲੋਵੇਰਾ ਜੈਲ ਮਿਕਸ ਕਰਕੇ ਲਗਾ ਲਓ ਤੇ ਦੋ ਘੰਟਿਆਂ ਲਈ ਰੱਖੋ ਤੇ ਫਿਰ ਵਾਲਾਂ ਨੂੰ ਧੋ ਦਿਓ। ਇਸ ਤਰੀਕੇ ਨਾਲ ਵਾਲਾਂ ਦੀ ਹਰ ਸਮੱਸਿਆ ਖਤਮ ਹੋ ਜਾਵੇਗੀ, ਜਿਸ ਨੂੰ ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ। ਨੰਬਰ ਚੌਦਾਂ, ਆਪਣੇ ਪਰਸ ਵਿੱਚ ਕਦੇ ਵੀ ਪੈਸਿਆਂ ਤੋਂ ਇਲਾਵਾ ਬਿੱਲ ਅਤੇ ਪਰਚੀ ਨਹੀਂ ਰੱਖਣੀ ਚਾਹੀਦੀਆਂ। ਇਹ ਬਹੁਤ ਹੀ ਅਸ਼ੁਭ ਮੰਨੀਆਂ ਜਾਂਦੀਆਂ ਨੇ। ਨੰਬਰ ਪੰਦਰਾਂ, ਜੇਕਰ ਤੁਸੀਂ ਆਪਣੇ ਅਗਲੇ ਛੋਟੇ ਵਾਲਾਂ ਤੋਂ ਪਰੇਸ਼ਾਨ ਹੋ ਤਾਂ ਉਹਨਾਂ ਉੱਪਰ ਧਨੀਏ ਦਾ ਰਸ ਲਗਾਓ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀ ਲੰਬਾਈ ਵਧਣ ਲੱਗ ਜਾਵੇਗੀ। ਨੰਬਰ ਸੋਲਾਂ, ਜੇਕਰ ਤੁਸੀਂ ਘਰ ਦੇ ਹਰ ਕੋਨੇ ਦੀ ਸਫਾਈ ਚੰਗੀ ਤਰ੍ਹਾਂ ਕਰਨੀ ਚਾਹੁੰਦੇ ਹੋ ਤਾਂ ਚਿਮਟੇ ਵਿੱਚ ਜੁਰਾਬਾਂ ਪਾ ਲਓ, ਫਿਰ ਹਰ ਕੋਨੇ ਦੀ ਸਫਾਈ ਕਰੋ। ਇਸ ਨਾਲ ਹਰ ਕੋਨਾ ਚੰਗੀ ਤਰ੍ਹਾਂ ਸਾਫ਼ ਹੋ ਜਾਵੇਗਾ। ਨੰਬਰ ਸਤਾਰਾਂ, ਸਾਨੂੰ ਕਦੇ ਵੀ ਪੈਕਟ ਵਾਲੇ ਮਟਰਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਇਸ ਨਾਲ ਤੁਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹੋ। ਹਮੇਸ਼ਾ ਫਲੀਆਂ ਵਾਲੇ ਮਟਰਾਂ ਦਾ ਇਸਤੇਮਾਲ ਕਰੋ, ਜੋ ਤੁਹਾਡੇ ਸਰੀਰ ਲਈ ਬਹੁਤ ਲਾਭਕਾਰੀ ਹਨ। ਨੰਬਰ ਅਠਾਰਾਂ, ਬਾਸੀ ਦਾਲ ਸਬਜ਼ੀ ਖਾਣਾ ਬਿਲਕੁਲ ਬੰਦ ਕਰੋ। ਹਮੇਸ਼ਾ ਤਾਜ਼ੀ ਹੀ ਬਣਾ ਕੇ ਖਾਓ, ਜੇਕਰ ਲੰਬੀ ਉਮਰ ਜਿਉਣਾ ਚਾਹੁੰਦੇ ਹੋ ਤੇ ਨਾਲ ਹੀ ਇਹ ਤੁਸੀਂ ਬਿਮਾਰੀਆਂ ਤੋਂ ਮੁਕਤ ਰਹੋਗੇ ਤੇ ਨਾਲ ਹੀ ਜਵਾਨ ਵੀ ਦਿਖਾਈ ਦੇਵੋਗੇ। ਨੰਬਰ ਉੱਨੀ, ਜੇਕਰ ਸਾਡੇ ਅੰਦਰ ਕੋਈ ਵੀ ਸਮੱਸਿਆ ਹੋਵੇ ਤਾਂ ਇਸ ਦੀ ਝਲਕ ਹਮੇਸ਼ਾ ਸਾਡੇ ਚਿਹਰੇ ਉੱਪਰ ਹੀ ਦਿਖਾਈ ਦਿੰਦੀ ਹੈ। ਇਸ ਦੇ ਲਈ ਜੇਕਰ ਤੁਹਾਡਾ ਚਿਹਰਾ ਖਰਾਬ ਹੋ ਰਿਹਾ ਹੈ ਤਾਂ ਤੁਹਾਡਾ ਖਾਣ ਪੀਣ ਸਹੀ ਨਹੀਂ, ਜਿਸ ਕਾਰਨ ਤੁਹਾਡਾ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੋ ਰਿਹਾ, ਜਾਂ ਤੁਹਾਡੇ ਅੰਦਰ ਕਿਸੇ ਚੀਜ਼ ਦੀ ਕਮੀ ਹੈ ਜੋ ਤੁਹਾਡੇ ਚਿਹਰੇ ਨੂੰ ਦਿਨ ਪਰ ਦਿਨ ਖਰਾਬ ਕਰ ਰਹੀ ਹੈ। ਨੰਬਰ ਵੀਹ, ਜਿਹੜੀਆਂ ਔਰਤਾਂ ਘੱਟ ਮੇਕਅਪ ਕਰਨ 'ਤੇ ਸੁੰਦਰ ਦਿਖਾਈ ਦੇਣ, ਉਹਨਾਂ ਔਰਤਾਂ ਦੀ ਕੋਈ ਵੀ ਰੀਸ ਨਹੀਂ ਕਰ ਸਕਦਾ। ਇਸ ਲਈ ਆਪਣੇ ਚਿਹਰੇ ਦੇ ਉੱਪਰ ਘੱਟ ਹੀ ਮੇਕਅਪ ਕਰੋ, ਜਿਸ ਨਾਲ ਤੁਸੀਂ ਬਹੁਤ ਖੂਬਸੂਰਤ ਲੱਗੋਗੇ।
ਨੰਬਰ ਇੱਕੀ, ਜੇਕਰ ਤੁਹਾਡਾ ਕਿਸੇ ਕੋਲ ਪੈਸਾ ਵਾਪਸ ਨਾ ਮਿਲ ਰਿਹਾ ਹੋਵੇ ਤਾਂ ਇੱਕ ਨਾਰੀਅਲ ਦੀ ਠੂਠੀ ਲਓ, ਉਸ ਵਿੱਚ ਸ਼ੱਕਰ ਭਰ ਕੇ ਉਸ ਨੂੰ ਪਿੱਪਲ ਦੀ ਜੜ੍ਹ ਕੋਲ ਦੱਬ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਫਸਿਆ ਹੋਇਆ ਪੈਸਾ ਵਾਪਸ ਮਿਲ ਜਾਵੇਗਾ। ਨੰਬਰ ਬਾਈ, ਆਪਣੇ ਘਰ ਵਿੱਚ ਇੱਕ ਜਾਮਣੀ ਰੰਗ ਦਾ ਪੌਦਾ ਜ਼ਰੂਰ ਲਗਾਓ। ਇਸ ਨਾਲ ਮਾਂ ਲਕਸ਼ਮੀ ਪ੍ਰਸੰਨ ਹੁੰਦੀ ਹੈ। ਇਸ ਨਾਲ ਤੁਹਾਡੇ ਤੇ ਉਸ ਦੀ ਕਿਰਪਾ ਹੋਣ ਲੱਗ ਜਾਂਦੀ ਹੈ। ਘਰ ਵਿੱਚ ਖੁਸ਼ਹਾਲੀ ਵਾਲਾ ਮਾਹੌਲ ਬਣਿਆ ਰਹਿੰਦਾ ਹੈ। ਨੰਬਰ ਤੇਈ, ਜੇਕਰ ਤੁਹਾਨੂੰ ਪੈਸੇ ਸੰਬੰਧੀ ਕੋਈ ਵੀ ਪਰੇਸ਼ਾਨੀ ਹੈ ਤਾਂ ਤੁਸੀਂ ਗਿਆਰਾਂ ਸ਼ੁੱਕਰਵਾਰ ਖੀਰ ਬਣਾ ਕੇ ਕਿਸੇ ਗਰੀਬ ਦੇ ਘਰ ਦੇਣੀ ਹੈ ਤੇ ਜੇਕਰ ਉਹ ਘਰ ਵਿੱਚ ਕੰਨਿਆ ਹੋਵੇ ਤਾਂ ਉਸ ਨੂੰ ਆਪ ਖੀਰ ਖਵਾਓ। ਇਸ ਨਾਲ ਤੁਹਾਨੂੰ ਬਹੁਤ ਹੀ ਲਾਭ ਮਿਲੇਗਾ। ਨੰਬਰ ਚੌਵੀ, ਆਪਣੇ ਘਰ ਦੀ ਹਰ ਔਰਤ ਦਾ ਆਦਰ ਮਾਣ ਜ਼ਰੂਰ ਕਰੋ, ਕਿਉਂਕਿ ਘਰ ਵਿੱਚ ਪੈਸਾ ਅਤੇ ਬਰਕਤ ਇੱਕ ਔਰਤ ਕਰਕੇ ਹੀ ਆਉਂਦੀ ਹੈ, ਜੇਕਰ ਉਹ ਤੁਹਾਡੇ ਘਰ ਵਿੱਚ ਖੁਸ਼ ਰਹਿੰਦੀ ਹੈ। ਨੰਬਰ ਪੱਚੀ, ਔਰਤਾਂ ਨੂੰ ਸਵੇਰੇ ਸ਼ਾਮ ਪਾਣੀ ਵਿੱਚ ਹਰੇ ਆਂਵਲੇ ਦਾ ਪਾਊਡਰ ਮਿਲਾ ਕੇ ਪੀ ਲੈਣਾ ਚਾਹੀਦਾ ਹੈ। ਇਸ ਨਾਲ ਉਹਨਾਂ ਦੀਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੋਣ ਲੱਗ ਜਾਂਦੀਆਂ ਹਨ। ਨੰਬਰ ਛੱਬੀ, ਜੇਕਰ ਮੇਥੀ ਦਾ ਸਵਾਦ ਕੌੜਾ ਲੱਗਦਾ ਹੋਵੇ ਤਾਂ ਉਸ ਨੂੰ ਕੁਝ ਸਮੇਂ ਲਈ ਪਾਣੀ ਵਿੱਚ ਨਮਕ ਪਾ ਕੇ ਭਿਉਂ ਕੇ ਰੱਖੋ। ਇਸ ਤਰ੍ਹਾਂ ਕਰਨ ਨਾਲ ਉਸ ਦਾ ਸਾਰਾ ਕੌੜਾਪਣ ਦੂਰ ਹੋ ਜਾਵੇਗਾ। ਨੰਬਰ ਸਤਾਈ, ਜੇਕਰ ਤੁਸੀਂ ਬਦਾਮ ਦੇ ਤੇਲ ਵਿੱਚ ਕਰੀਮ ਅਤੇ ਫਾਊਂਡੇਸ਼ਨ ਮਿਕਸ ਕਰਕੇ ਬਲੈਂਡਰ ਦੀ ਮਦਦ ਨਾਲ ਆਪਣੇ ਚਿਹਰੇ ਉੱਪਰ ਲਗਾ ਲਓ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਚਮਕ ਆਵੇਗੀ, ਜਿਸ ਨਾਲ ਤੁਸੀਂ ਖੁਦ ਦੇਖ ਕੇ ਹੈਰਾਨ ਹੋ ਜਾਵੋਗੇ। ਨੰਬਰ ਅਠਾਈ, ਮੇਕਅਪ ਕਰਨ ਸਮੇਂ ਪਹਿਲਾਂ ਆਪਣੇ ਚਿਹਰੇ ਉੱਪਰ ਹਲਕੀ ਜਿਹੀ ਵੈਸਲੀਨ ਲਗਾ ਕੇ ਮਾਲਿਸ਼ ਕਰੋ। ਇਸ ਤੋਂ ਬਾਅਦ ਮੇਕਅਪ ਕਰਨਾ ਸ਼ੁਰੂ ਕਰੋ। ਇਸ ਤਰ੍ਹਾਂ ਕੀਤਾ ਹੋਇਆ ਮੇਕਅਪ ਲੰਬੇ ਸਮੇਂ ਤੱਕ ਖਰਾਬ ਨਹੀਂ ਹੁੰਦਾ ਤੇ ਨਾਲ ਹੀ ਚਿਹਰੇ ਉੱਪਰ ਚਮਕ ਵੀ ਬਹੁਤ ਹੁੰਦੀ ਹੈ। ਨੰਬਰ ਉਨੱਤੀ, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਉੱਪਰ ਦੁੱਧ ਲਗਾ ਕੇ ਕਲੀਨ ਕਰ ਲਓ। ਇਸ ਤੋਂ ਬਾਅਦ ਮਲਾਈ ਵਿੱਚ ਗੁਲਾਬ ਜਲ ਪਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ। ਪੂਰੀ ਰਾਤ ਲਈ ਛੱਡ ਦਿਓ। ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਚਮਕ ਆਉਣ ਲੱਗ ਜਾਵੇਗੀ ਤੇ ਨਾਲ ਹੀ ਸਾਰੇ ਦਾਗ ਧੱਬੇ ਵੀ ਸਾਫ਼ ਹੋ ਜਾਣਗੇ। ਨੰਬਰ ਤੀਹ, ਹਫ਼ਤੇ ਵਿੱਚ ਆਪਣੇ ਬਿਸਤਰੇ ਨੂੰ ਜ਼ਰੂਰ ਧੋ ਲਓ। ਇਸ ਨਾਲ ਤੁਹਾਡੇ ਸਰੀਰ ਦੇ ਚਿਹਰੇ ਉੱਪਰ ਕਦੇ ਵੀ ਦਾਗ ਧੱਬੇ ਨਹੀਂ ਪੈਣਗੇ ਤੇ ਨਾਲ ਹੀ ਤੁਸੀਂ ਝੁਰੜੀਆਂ ਤੇ ਛਾਹੀਆਂ ਤੋਂ ਵੀ ਬਚੇ ਰਹੋਗੇ। ਨੰਬਰ ਇਕੱਤੀ, ਜੇਕਰ ਤੁਸੀਂ ਰੋਜ਼ਾਨਾ ਆਪਣੇ ਚਿਹਰੇ ਉੱਪਰ ਸ਼ਹਿਦ ਲਗਾ ਲਓ ਤਾਂ ਤੁਹਾਡੇ ਚਿਹਰੇ ਤੇ ਅਨੇਕਾਂ ਹੀ ਸਮੱਸਿਆਵਾਂ ਦੂਰ ਹੋ ਜਾਣਗੀਆਂ ਤੇ ਨਾਲ ਹੀ ਡੱਲ ਹੋਈ ਸਕਿਨ ਵੀ ਸਾਫ਼ ਹੋਣ ਲੱਗ ਜਾਵੇਗੀ। ਨੰਬਰ ਤੇਈ, ਜਿਹੜੀਆਂ ਔਰਤਾਂ ਅਕਸਰ ਆਪਣੇ ਸਿਰ ਨੂੰ ਨੰਗਾ ਹੀ ਰੱਖਦੀਆਂ ਹਨ, ਉਹਨਾਂ ਔਰਤਾਂ ਦੇ ਸਿਰ ਵਿੱਚ ਅਕਸਰ ਦਰਦ ਹੋਣ ਦੀ ਸਮੱਸਿਆ ਬਣੀ ਰਹਿੰਦੀ ਹੈ ਤੇ ਨਾਲ ਹੀ ਵਾਲ ਵੀ ਬਹੁਤ ਜਲਦੀ ਝੜਨ ਲੱਗ ਜਾਂਦੇ ਹਨ। ਨੰਬਰ ਤੇਤੀ, ਕੌੜੀਆਂ ਚੀਜ਼ਾਂ ਦਾ ਸੇਵਨ ਜਿੰਨਾ ਹੋ ਸਕਦਾ ਹੈ ਉਨਾ ਕਰੋ। ਇਸ ਨਾਲ ਤੁਹਾਡੇ ਸਰੀਰ ਤੰਦਰੁਸਤ ਰਹੇਗਾ ਤੇ ਨਾਲ ਹੀ ਅਨੇਕਾਂ ਬਿਮਾਰੀਆਂ ਦੂਰ ਹੋ ਜਾਣਗੀਆਂ। ਖੱਟੀਆਂ ਅਤੇ ਤਲੀਆਂ ਹੋਈਆਂ ਚੀਜ਼ਾਂ ਦਾ ਜਿੰਨਾ ਹੋ ਸਕੇ ਉਨਾ ਹੀ ਪਰਹੇਜ਼ ਕਰੋ। ਇਹਨਾਂ ਨਾਲ ਤੁਸੀਂ ਅਨੇਕਾਂ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਹੋ। ਨੰਬਰ ਚੌਂਤੀ, ਹਰੀਆਂ ਮਿਰਚਾਂ ਦੀ ਜੇਕਰ ਤੁਸੀਂ ਡੰਡੀਆਂ ਤੋੜ ਕੇ ਰੱਖੋ ਤੇ ਪਲਾਸਟਿਕ ਦੇ ਲਿਫਾਫੇ ਵਿੱਚ ਪਾ ਲਓ ਤਾਂ ਇਸ ਨਾਲ ਉਹ ਲੰਬੇ ਸਮੇਂ ਤੱਕ ਖਰਾਬ ਨਹੀਂ ਹੋਣਗੀਆਂ। ਨੰਬਰ ਪੈਂਤੀ, ਭੁੰਨੇ ਹੋਏ ਚਨੇ ਖਾਣ ਨਾਲ ਸਰੀਰ ਨੂੰ ਤਾਕਤ ਵਧੇਰੇ ਮਿਲਦੀ ਹੈ ਤੇ ਨਾਲ ਹੀ ਸਰੀਰ ਵਿੱਚ ਕਦੇ ਵੀ ਖੂਨ ਦੀ ਕਮੀ ਨਹੀਂ ਹੁੰਦੀ, ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ, ਸਿਰ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਛੱਤੀ, ਗਰਭਵਤੀ ਔਰਤਾਂ ਨੂੰ ਕਦੇ ਵੀ ਕੱਚੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਉਹਨਾਂ ਦੇ ਅਤੇ ਉਹਨਾਂ ਦੇ ਬੱਚੇ ਨੂੰ ਅਨੇਕਾਂ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਸੈਂਤੀ, ਗਰਭਵਤੀ ਔਰਤਾਂ ਦੇ ਜੇਕਰ ਪੇਟ ਉੱਪਰ ਸੋਜ ਜਾਵੇ ਤਾਂ ਹਲਕਾ ਜਿਹਾ ਕੋਸਾ ਕਰਕੇ ਸਰ੍ਹੋਂ ਦਾ ਤੇਲ ਪੇਟ ਉੱਪਰ ਲਗਾ ਕੇ ਕੱਚ ਦੀ ਬੋਤਲ ਨਾਲ ਗਰਮ ਪਾਣੀ ਪਾ ਕੇ ਫੇਰ ਲਓ। ਇਸ ਤਰ੍ਹਾਂ ਤੁਰੰਤ ਪੇਟ ਉੱਪਰ ਆਈ ਸੋਜ ਖਤਮ ਹੋ ਜਾਵੇਗੀ। ਨੰਬਰ ਅਠੱਤੀ, ਜੇਕਰ ਤੁਹਾਡਾ ਬੱਚਾ ਪੋਟੀ ਨਾ ਕਰ ਰਿਹਾ ਹੋਵੇ ਤਾਂ ਉਸ ਨੂੰ ਕੋਸੇ ਪਾਣੀ ਵਿੱਚ ਹਲਕੀ ਜਿਹੀ ਜਨਮ ਗੁੜ੍ਹਤੀ ਮਿਕਸ ਕਰਕੇ ਪਿਲਾ ਦਿਓ। ਇਸ ਤਰ੍ਹਾਂ ਕਰਨ ਨਾਲ ਬੱਚਾ ਪੋਟੀ ਕਰ ਲਵੇਗਾ ਤੇ ਨਾਲ ਹੀ ਉਸਦੇ ਪੇਟ ਵਿੱਚ ਹੋ ਰਿਹਾ ਦਰਦ ਵੀ ਠੀਕ ਹੋ ਜਾਵੇਗਾ। ਨੰਬਰ ਉਨਤਾਲੀ, ਚੌਲ ਅਤੇ ਰਾਜਮਾਂਹ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਵੋ। ਇਸ ਨਾਲ ਤੁਹਾਡਾ ਪੇਟ ਫੁੱਲਣ ਲੱਗ ਜਾਵੇਗਾ ਤੇ ਨਾਲ ਹੀ ਅਨੇਕਾਂ ਬਿਮਾਰੀਆਂ ਦਾ ਵੀ ਸ਼ਿਕਾਰ ਹੁੰਦੇ ਹੋ। ਨੰਬਰ ਚਾਲੀ, ਜੇਕਰ ਤੁਹਾਡੇ ਚਿਹਰੇ ਉੱਪਰ ਜ਼ਿਆਦਾ ਖਾਜ ਹੋ ਰਹੀ ਹੋਵੇ ਤਾਂ ਤੁਸੀਂ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ ਅਤੇ ਸਵੇਰੇ ਸ਼ਾਮ ਕੱਚੇ ਦੁੱਧ ਦੀ ਮਲਾਈ ਲਗਾ ਲਓ। ਇਸ ਨਾਲ ਤੁਹਾਡੇ ਚਿਹਰੇ ਉੱਪਰ ਹੋ ਰਹੀ ਖਾਜ ਠੀਕ ਹੋਣ ਲੱਗ ਜਾਵੇਗੀ। ਨੰਬਰ ਇਕਤਾਲੀ, ਜੇਕਰ ਤੁਹਾਡਾ ਬੱਚਾ ਕੁਝ ਖਾ ਪੀ ਨਾ ਰਿਹਾ ਹੋਵੇ ਤਾਂ ਉਸਦੇ ਖਾਣ ਦਾ ਇੱਕ ਸਮਾਂ ਤੈਅ ਕਰ ਲਓ ਤੇ ਨਾਲ ਹੀ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਉਸ ਨੂੰ ਖਾਣ ਲਈ ਕੁਝ ਨਾ ਕੁਝ ਜ਼ਰੂਰ ਦੇਵੋ। ਇਸ ਤਰ੍ਹਾਂ ਕਰਨ ਨਾਲ ਉਸ ਨੂੰ ਭੁੱਖ ਲੱਗਣ ਲੱਗ ਜਾਵੇਗੀ ਤੇ ਉਹ ਖਾਣਾ ਵੀ ਸ਼ੁਰੂ ਕਰ ਦੇਵੇਗਾ।
ਨੰਬਰ ਬਿਆਲੀ, ਮੂਲੀ ਦੇ ਪੱਤਿਆਂ ਦਾ ਰਸ ਕੱਢ ਕੇ ਪੀ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਦੇ ਅਨੇਕਾਂ ਹੀ ਰੋਗ ਦੂਰ ਹੋਣ ਲੱਗ ਜਾਣਗੇ। ਨੰਬਰ ਤਰਤਾਲੀ, ਜੇਕਰ ਤੁਸੀਂ ਆਪਣੀ ਰਸੋਈ ਦੀ ਸਲੈਬ ਨੂੰ ਚੰਗੇ ਤਰੀਕੇ ਨਾਲ ਸਾਫ਼ ਕਰੋ ਅਤੇ ਫਰਸ਼ ਉੱਪਰ ਹਲਦੀ ਪਾ ਕੇ ਪੋਚਾ ਲਗਾ ਦਿਓ, ਇਸ ਨਾਲ ਉਹ ਕੀਟਾਣੂ ਮੁਕਤ ਹੋ ਜਾਵੇਗੀ, ਜਿਸ ਨਾਲ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਤੋਂ ਦੂਰ ਰਹਿ ਸਕਦੇ ਹੋ। ਨੰਬਰ ਚੁਤਾਲੀ, ਜੇਕਰ ਤੁਹਾਨੂੰ ਲੀਵਰ ਦੀ ਕੋਈ ਵੀ ਸਮੱਸਿਆ ਹੋਵੇ ਤਾਂ ਤੁਸੀਂ ਬੰਦ ਪੈਕਟ ਵਾਲੀਆਂ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ ਬੰਦ ਕਰ ਦਿਓ। ਇਸ ਨਾਲ ਤੁਹਾਡਾ ਲੀਵਰ ਠੀਕ ਹੋਣ ਲੱਗ ਜਾਵੇਗਾ ਤੇ ਨਾਲ ਹੀ ਦਹੀਂ ਉੱਪਰਲਾ ਪਾਣੀ ਪੀ ਲਓ, ਇਸ ਨਾਲ ਲੀਵਰ ਦੀ ਚੰਗੀ ਤਰੀਕੇ ਨਾਲ ਸਫਾਈ ਹੋਵੇਗੀ। ਨੰਬਰ ਪੰਤਾਲੀ, ਜਿਹੜੇ ਲੋਕ ਜ਼ਿਆਦਾ ਪੈਦਲ ਤੁਰਦੇ ਹਨ ਉਹਨਾਂ ਦਾ ਸਰੀਰ ਫਿੱਟ ਅਤੇ ਫਾਈਨ ਰਹਿੰਦਾ ਹੈ ਤੇ ਨਾਲ ਹੀ ਉਹਨਾਂ ਨੂੰ ਕਦੇ ਵੀ ਜਲਦੀ ਮੌਤ ਨਹੀਂ ਆਉਂਦੀ। ਨੰਬਰ ਛਿਆਲੀ, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਕਾਲੇ ਨਮਕ ਦਾ ਇਸਤੇਮਾਲ ਕਰਦੇ ਹੋ ਤਾਂ ਤੁਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ। ਇਸ ਨਾਲ ਤੁਹਾਡਾ ਬੀ ਪੀ ਜ਼ਿਆਦਾ ਵਧਣ ਲੱਗ ਜਾਵੇਗਾ, ਜਿਸ ਨਾਲ ਦਿਮਾਗ ਦੀ ਨਾੜ ਵੀ ਫਟ ਸਕਦੀ ਹੈ ਤੇ ਇਸ ਤੋਂ ਇਲਾਵਾ ਤੁਸੀਂ ਹੋਰ ਵੀ ਅਨੇਕਾਂ ਸਮੱਸਿਆਵਾਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ ਸੰਤਾਲੀ, ਕਦੇ ਵੀ ਕਿਸੇ ਤੋਂ ਨਾ ਤਾਂ ਪੈਸਾ ਉਧਾਰ ਲੈਣਾ ਹੈ ਤੇ ਨਾ ਹੀ ਦੇਣਾ ਚਾਹੀਦਾ ਹੈ। ਇਸ ਨਾਲ ਤੁਹਾਡੀ ਧਨ ਰਸ ਵਿੱਚ ਕਾਫੀ ਕਮੀ ਆਉਣ ਲੱਗ ਜਾਂਦੀ ਹੈ। ਨੰਬਰ ਅੜਤਾਲੀ, ਜੇਕਰ ਤੁਸੀਂ ਇਹਨਾਂ ਚੀਜ਼ਾਂ ਦਾ ਜ਼ਿਆਦਾ ਸੇਵਨ ਕਰਦੇ ਹੋ ਤੁਹਾਡੀ ਮੌਤ ਵੀ ਹੋ ਸਕਦੀ ਹੈ। ਜ਼ਿਆਦਾ ਜਾਇਫਲ, ਕੱਚੇ ਰਾਜਮਾਂਹ, ਤੀਸਰਾ ਹੈ ਸਿਰਗਟ, ਚੌਥਾ ਦਵਾਈ ਤੋਂ ਬਾਅਦ ਅੰਗੂਰ, ਚਾਹ ਨਾਲ ਹਲਦੀ ਦਾ ਸੇਵਨ ਕਰਨਾ। ਨੰਬਰ ਉਣੰਜਾ, ਜੇਕਰ ਤੁਸੀਂ ਮੂੰਗੀ ਮਸਰੀ ਦਾਲ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰੋ, ਇਸ ਨਾਲ ਤੁਹਾਨੂੰ ਕਦੇ ਵੀ ਪਾਚਨ ਤੰਤਰ ਅਤੇ ਲੀਵਰ, ਇਸ ਤੋਂ ਇਲਾਵਾ ਹੋਰ ਵੀ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਪੰਜਾਹ, ਜਿਹੜੀਆਂ ਕੁੜੀਆਂ ਦਾ ਹੱਦ ਤੋਂ ਜ਼ਿਆਦਾ ਰੰਗ ਗੋਰਾ ਹੁੰਦਾ ਹੈ, ਇਹ ਔਰਤਾਂ ਦਾ ਚਿਹਰੇ ਉੱਪਰ ਕਦੇ ਵੀ ਕਿਸੇ ਵੀ ਮੇਕਅਪ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਇਹ ਉਂਝ ਹੀ ਬਹੁਤ ਸੋਹਣੀਆਂ ਲੱਗਦੀਆਂ ਹਨ। ਨੰਬਰ ਇਕਵੰਜਾ, ਜਿਹੜੀਆਂ ਔਰਤਾਂ ਦਾ ਨਾਂ ਜੇ ਅੱਖਰ ਤੋਂ ਸ਼ੁਰੂ ਹੋਵੇ, ਇਹਨਾਂ ਔਰਤਾਂ ਨੂੰ ਹਮੇਸ਼ਾ ਹੀ ਲੱਗਦਾ ਹੈ ਕਿ ਇਹਨਾਂ ਕੋਲ ਹੀ ਜ਼ਿਆਦਾ ਗਿਆਨ ਅਤੇ ਅਕਲ ਹੈ ਤੇ ਨਾਲ ਹੀ ਇਹ ਹਮੇਸ਼ਾ ਆਪਣਾ ਹੀ ਪੱਖ ਅੱਗੇ ਰੱਖਣਗੀਆਂ ਤੇ ਨਾਲ ਹੀ ਇਹ ਗੁੱਸੇ ਵੀ ਬਹੁਤ ਜਲਦੀ ਹੋ ਜਾਂਦੀਆਂ ਹਨ। ਨੰਬਰ ਬਵੰਜਾ, ਜੇਕਰ ਤੁਸੀਂ ਹਰੇ ਮਟਰਾਂ ਵਿੱਚ ਇੱਕ ਚਮਚ ਚੀਨੀ ਪਾ ਕੇ ਤੇ ਥੋੜ੍ਹਾ ਜਿਹਾ ਨਮਕ ਪਾ ਕੇ ਉਸ ਨੂੰ ਉਬਾਲ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਉਹਨਾਂ ਦਾ ਰੰਗ ਹਰਾ ਹੀ ਰਹੇਗਾ। ਨੰਬਰ ਤਰਵੰਜਾ, ਜੇਕਰ ਪਸਲੀਆਂ ਵਿੱਚ ਜ਼ਿਆਦਾ ਦਰਦ ਹੋਵੇ ਤਾਂ ਚੂਨੇ ਦਾ ਪੇਸਟ ਬਣਾ ਕੇ ਦਰਦ ਵਾਲੀ ਜਗ੍ਹਾ 'ਤੇ ਲਗਾ ਲਓ, ਤੁਰੰਤ ਦਰਦ ਤੋਂ ਆਰਾਮ ਮਿਲੇਗਾ। ਨੰਬਰ ਚੁਰੰਜਾ, ਜੇਕਰ ਤੁਸੀਂ ਮੱਝਾਂ ਦੇ ਗੋਹੇ ਨੂੰ ਸੁਕਾ ਕੇ ਉਸ ਦਾ ਚੂਰਾ ਬਣਾ ਕੇ ਤੁਲਸੀ ਦੇ ਪੌਦੇ ਵਿੱਚ ਪਾ ਦਿਓ ਤਾਂ ਇਸ ਨਾਲ ਤੁਹਾਡਾ ਤੁਲਸੀ ਦਾ ਪੌਦਾ ਹਰਾ ਭਰਾ ਹੋ ਜਾਵੇਗਾ। ਨੰਬਰ ਪਚਵੰਜਾ, ਰੋਜ਼ਾਨਾ ਜੇਕਰ ਔਰਤਾਂ ਪੰਜ ਤੋਂ ਛੇ ਬਦਾਮ ਖਾਣ ਤਾਂ ਉਹਨਾਂ ਦੇ ਸਰੀਰ ਨੂੰ ਵਧੇਰੇ ਲਾਭ ਮਿਲਦੇ ਹਨ ਤੇ ਨਾਲ ਹੀ ਜ਼ਿੰਦਗੀ ਭਰ ਲਈ ਜਵਾਨ ਵੀ ਰਹਿੰਦੀਆਂ ਹਨ।